ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਗੁੱਡ ਮਾਰਨਿੰਗ ਆਈ ਹੋਪ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ ਸਵੇਰ ਦੇ ਵੱਜੇ ਨੇ 11:30 ਗੱਡੀ ਸਟਾਰਟ ਖੜੀ ਆ ਆਪਣੀ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ ਅੱਜ ਆਪਾਂ ਚੱਲੇ ਹਾਂ ਜੀ ਆਪਣੇ ਓਨਲੀ ਔਨ ਬਰਨਾਲਾ ਸਿਟੀ ਕਿਉਂਕਿ ਜ਼ਿਆਦਾਤਰ ਸ਼ਾਪਿੰਗ ਜਿਹੜੀ ਆਪਾਂ ਪਿਛਲੇ ਵਿਆਹ ਦੀ ਵੀ ਬਰਨਾਲੇ ਹੀ ਕੀਤੀ ਸੀ ਤੇ ਇਸ ਵਿਆਹ ਦੀ ਵੀ ਬਰਨਾਲਿਓਂ ਹੀ ਹੋਊਗੀ, ਕਿਉਂਕਿ ਫਿਰ ਆਪਣੇ ਜਿਹੜੇ ਮੇਨ ਦੁਕਾਨਾਂ ਹੈ ਜਿਹੜੀਆਂ ਵੈਰਾਈਟੀ ਵਾਲੀਆਂ ਤੇ ਜਿੱਥੋਂ ਆਪਾਂ ਚੀਜ਼ ਲੈਣੀ ਹੁੰਦੀ, ਜਿੱਥੋਂ ਆਪਾਂ ਨੂੰ ਪਸੰਦ ਆਉਂਦੀ ਹੈ ਚੀਜ਼, ਉਹ ਆਪਣੇ ਬਰਨਾਲੇ ਹੀ ਹੈ ਜ਼ਿਆਦਾਤਰ। ਤੇ ਬਾਕੀ ਫਿਰ ਆਏ ਆ ਵੀ ਅੱਜ ਆਪਾਂ ਲਹਿੰਗੇ ਵਗੈਰਾ ਦਾ ਚੱਲੇ ਆ ਕਰਨ ਤੇ ਉਹ ਬਰਨਾਲੇ ਹੀ ਹੋਣਾ ਸੀਗਾ ਤੇ ਇਸ ਕਰਕੇ ਫਿਰ ਜਿਹੜਾ ਆਪਾਂ ਹੁਣ ਨਿਕਲਣ ਲੱਗਿਆ ਘਰੋਂ, ਜੋਤ ਦੀਆਂ ਕਲਾਸਾਂ ਹੁਣ ਕੇਰਾਂ ਇੱਕ ਟਾਈਮ ਲਈ ਸਟਾਪ ਕਰ ਦਿੱਤੀਆਂ। ਕਲਾਸਾਂ ਹੁਣ ਵਿਆਹ ਤੋਂ ਬਾਅਦ ਤੇ ਹੁਣ ਆਪਾਂ ਜਿਹੜਾ ਵਿਆਹ ਦੇ ਕੰਮ ਕਰਾਂਗੇ। ਲਿਆਈ ਦੁੱਧ?
ਅੱਬਾ ਹੋਈ ਜਾਂਦਾ ਗਰਮ
ਠੀਕ ਆ। ਤੇ ਬਾਕੀ ਤੁਰਨ ਲੱਗੇ ਆ ਵੀਰਪਾਲ ਨੂੰ ਚੜਾਉਣਾ ਰਸਤੇ ਦੇ ਵਿੱਚੋਂ ਤੇ ਫੇਰ ਜਿਹੜਾ ਆਪਾਂ ਅੱਗੇ ਚਾਵਾਂਗੇ।
ਮੇਰਾ ਫੋਨ ਤੁਹਾਡੇ ਕੋਲ ਹੈ
ਹਾਂ, ਲਓ ਜੀ। ਹੂੰ।
ਨਵੀਂ ਪਾਈ ਅੱਜ
ਚਲੋ ਗੱਡੀ 'ਚ। ਵਲੌਗ ਚ ਆਉਣਾ ਚਾਹੁੰਦੇ ਹੋ?
ਲੈ ਲਓਗੇ ਤੁਸੀਂ ਸਾਨੂੰ ਆਪਣੇ ਵਲੌਗ 'ਚ ਅੱਜ ਨਵੀਂ ਪਾਈ ਆ ਮੈਂ ਕਿਹਾ ਹੁਣ ਪਹਿਲੀ ਵਾਰ ਕੀ ਆ ਇਹਨੂੰ ਕੀ ਆਂਦੇ ਬੈਂਡ ਸ਼ੀਲਡ
ਠੀਕ ਹੈ ਜੀ। ਪਤਾ ਨਹੀਂ ਕੀ ਕਹਿੰਦੇ ਹੁੰਦੇ ਆ। ਤੇ ਚਲੋ ਜੀ, ਚੱਲਦੇ ਆ ਅੱਜ। ਅੱਜ ਵੈਸੇ ਲਹਿੰਗਾ ਅਸੀਂ
ਨੋਹਾ ਤੇ ਦੇਖ ਲਓ ਕਲਰ ਵੀ ਨਹੀਂ ਹੋਇਆ ਕੱਲ ਐਂ ਭੱਜਿਆ ਹੀ ਮੈਂ ਕੰਮ ਬਹੁਤ ਸੀ
ਚੱਲ ਕੋਈ ਕੋਈ ਗੱਲ ਨਹੀਂ। ਨਹੀਂ, ਦੂਜਾ ਅੱਜ ਅਸੀਂ ਲਹਿੰਗੇ ਨਾ ਸਿਰਫ ਦੇਖਣ ਚੱਲੇ ਆ ਕਿਉਂਕਿ ਮਨਦੀਪ ਤਾਂ ਹਜੇ ਛੁੱਟੀਆਂ ਨਹੀਂ ਮਿਲਣੀਆਂ ਹਨਾ, ਮਨਦੀਪ ਤਾਂ ਹਜੇ ਲੇਟ ਆਊਗੀ।
ਉਹਨਾਂ ਨੇ ਇੱਕ ਫੋ- ਮਤਲਬ ਜਿੱਥੋਂ ਅਸੀਂ ਲਹਿੰਗੇ ਜਿੱਥੋਂ ਅਸੀਂ ਲਹਿੰਗੇ ਲੈਣੇ ਆ ਪ੍ਰੀਤੀ ਲਹਿੰਗਾ ਹਾਊਸ ਤੇ ਉਹ ਕਹਿੰਦੇ ਇੱਕ ਵਾਰੀ ਤੁਸੀਂ ਆ ਕੇ ਨਿਗਾਹ ਮਾਰ ਜਾਓ ਲਹਿੰਗੇ ਤੇ ਵੀ ਜੇ ਕੋਈ ਉਹਨਾਂ ਚੋਂ ਪਸੰਦ ਹੋਏ ਫਿਰ ਅਸੀਂ ਉਸ ਦਿਨ ਦੀ ਬੁਕਿੰਗ ਨਾ ਕਰਾਂਗੇ ਤੇ ਆਪਾਂ ਨਾਲੇ ਮਨਦੀਪ ਨੂੰ ਕਾਲ ਲਾ ਲਾਂਗੇ
ਹਾਂ, ਦੂਜੇ ਨੰਬਰ ਤੇ, ਦੂਜੇ ਨੰਬਰ ਤੇ ਆਏ ਨਾ, ਜੇ ਡਿਜ਼ਾਈਨ ਕੋਈ ਪਸੰਦ ਆਇਆ ਠੀਕ ਆ, ਨਹੀਂ ਜੇ ਸਾਨੂੰ ਫਿਰ ਕੋਈ ਆਪ ਦਾ ਡਿਜ਼ਾਈਨ ਦੇਣਾ ਹੋਇਆ ਫਿਰ ਹੁਣ ਲਹਿੰਗਾ ਜਿਹੜਾ ਫਿਰ ਉਹ ਥੋੜੇ ਉਹਨਾਂ ਦਿਨਾਂ ਦੇ ਵਿੱਚ ਹਨਾ ਵੀ ਰੈਡੀ ਵੀ ਹੋ ਸਕਦਾ।
ਹਾਂ ਫਿਰ ਅਸੀਂ ਰੈਡੀ ਹੋ ਜਾਊਗਾ।
ਸੋ ਚਲੋ ਦੇਖਦੇ ਹਾਂ ਬਾਕੀ ਕੀ ਬਣਦਾ ਹਨਾ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ ਤੇ ਬੜੀ ਨਾ ਮੈਂ ਤੁਹਾਨੂੰ ਦੱਸਦਾ ਵੀ ਕੱਲ ਤਕਦੀਰ ਨੇ ਗੱਡੀ ਦੇ ਵਿੱਚ ਬਿਸਕੁਟ ਬੁਸਕੁਟ ਬਾਹਲੇ ਖਿਲਾਰਤੇ ਸੀ ਤੇ ਮੈਂ ਸਾਰੇ ਜਿਹੜੇ ਆ ਵੈਕਿਊਮ ਦੇ ਵਿੱਚ ਇਕੱਠੇ ਕੀਤੇ, ਫਿਰ ਉਹ ਜਾਲੀ ਜੀ ਮੈਂ ਇੱਥੇ ਢੇਰੀ ਕਰਤੀ, ਉਧਰ ਕੁਛ ਕੱਢੇ ਤੇ ਬੜੀ ਨੂੰ ਮੈਂ ਸੱਦਿਆ ਤੇ ਬੜੀ ਨੇ ਫਿਰ ਸਾਰਾ ਵੈਕਿਊਮ ਮਾਰਤਾ।
ਅਸੀਂ ਉਹਨੂੰ ਲੱਭ ਕੇ ਹੀਰਾ ਇੱਕ ਹੁੰਦਾ ਨਾ ਪਹਿਲਾਂ ਤਾਂ ਅਸੀਂ ਹੀਰੇ ਇਕੱਠੇ ਕੀਤੇ ਫਿਰ ਆਏ ਜਿਹੜੇ ਦੂਜੇ ਹੀਰੇ ਸੀ ਪਰੇ ਸਿੱਟ ਕੇ ਆਏ ਛਾਂਟ ਕੇ ਹੀਰਾ ਕੱਢਿਆ ਫਿਰ ਅਸੀਂ ਉਹਨੂੰ ਮੰਡੀ ਲੈ ਕੇ ਗਏ ਉਹ ਕਿੱਡੀ ਦੂਰ ਦੇਖ ਹਾਂ ਤਰਾਸ਼ ਕੇ ਦਿੱਤਾ ਇਹਨੂੰ ਅਸੀਂ ਮੁੰਡਾ ਹੀਰੇ ਵਰਗਾ।
ਤੂੰ ਮੋਟੀ ਹੋ ਗਈ?
ਨਾ।
ਮੂੰਹ ਮੋਟਾ ਲੱਗਦਾ।
ਮੂੰਹ।
ਮੂੰਹ ਅੱਜ ਮੈਂ ਚੀਰ ਕੱਢਿਆ ਨਾ ਦੇਖ ਤਾਂ ਸਹੀ।
ਮੰਡੀ ਜਾਂਦੇ ਅੰਬ ਜਾਂਦੇ ਵਿਚਾਰੇ।
ਮੰਡੀ ਜਾਂਦਾ ਹੰਭ ਜਾਂਦਾ ਸਾਡੇ ਮੁੰਡੇ ਅੱਜ ਤੱਕ ਇਹ ਨਹੀਂ ਕਿਹਾ ਵੀ ਤੈਨੂੰ ਪੇਕੇ ਲੈ ਕੇ ਨਹੀਂ ਜਾਂਦਾ ਜਾਂ ਤੈਨੂੰ ਲੈ ਕੇ ਆਉਂਦਾ ਨਹੀਂ ਹਾਂ
ਚੱਲ ਮੁੰਡੇ ਦਾ ਹਿਸਾਬ ਕਰਦੀ ਕਿੰਨੀ ਅਮਾਉਂਟ ਬਣੀ ਉਹਦੇ।
ਉਹ ਚਾਰਜਰ ਲੱਗਿਆ ਇੱਥੇ
ਹਿਸਾਬ ਕਰੂਗੀ ਇਹ ਮੁੰਡੇ ਦਾ
ਇੰਨੇ ਸਾਲਾਂ ਦੀ ਅਮਾਉਂਟ ਕਿੰਨੀ ਬਣੀ ਆ?
ਕਿੱਡੀ ਗੱਲ ਆ ਲਾ ਮੇਰਾ ਫੋਨ ਚਾਰਜਰ ਚੱਲ।
ਐ ਨਾ ਕਹਿ ਵੀ ਤਿੰਨ ਪਰਿਵਾਰ ਵਧੀਆ ਲੱਭੇ ਵੀ ਐ ਕਹਿ ਵੀ ਚਾਰ ਪਰਿਵਾਰ ਵਧੀਆ ਲੱਭੇ।
ਚੱਲ ਚੱਲ। ਹਾਂ
ਹਾਂ ਜੋਤ ਤੇਰੀ ਉੱਥੇ ਮੈਨੂੰ ਬਹੁਤ ਵਧੀਆ ਲੱਗੀ ਮੈਨੂੰ ਲਾਈਨ ਬਹੁਤ ਵਧੀਆ ਲੱਗੀ।
ਮੇਰੇ ਵਾਲਿਆਂ ਦਾ ਤਾਂ ਨਾਂ ਹੀ ਨਹੀਂ ਲਿਆ ਇਹਨੇ।
ਕੀ?
ਜਦੋਂ ਮੰਮੀ ਨੇ ਕਿਹਾ ਕਹਿੰਦਾ ਵੀ ਕਹਿੰਦੀ ਇਹਨੂੰ ਤਾਂ ਤੂੰ ਭੁੱਲ ਹੀ ਗਿਆ ਸਭ ਤੋਂ ਵਧੀਆ ਤਾਂ ਇਹ ਲੱਭਿਆ।
ਹਾਂ
ਹਾਂ ਆਪਾਂ ਨੂੰ।
ਇਹ ਤਾਂ ਧੂੰਆਂ ਬਹੁਤ ਆਉਂਦਾ ਇਹਦੇ ਨੀ ਅੱਖਾਂ ਪ- ਅੱਖਾਂ ਪਾਟ ਜਾਂਦੀਆਂ ਚੁੱਲ੍ਹੇ ਮੂਹਰੇ ਹੋਣੇ ਦੀਆਂ।
ਹਾਂ ਅੱਖਾਂ ਭਰ ਜਾਂਦੀਆਂ ਹੋਰ
ਹੋਰ
ਐਂ ਆ ਪਿਆਰ ਪਿਆਰ ਦੀ
ਵਾਲੀ ਸੱਸ ਨੂੰ ਪਿਆਰੀ ਹੈ
ਸਾਰਿਆਂ ਨੇ ਤੂੰ ਆਵਾਜ਼ ਆ ਕੇ ਤਾਂ ਇਹਨੂੰ ਉੱਤਰ ਨਹੀਂ ਆਉਂਦੀ
ਗੱਲ ਹੁੰਦੀ ਆ।
ਲੈ ਹੈਲਮਟ ਵੇਖ ਲੋ ਲੈ। ਪੁੱਠਾ।
ਹੈਲਮਟ ਪਾ ਕੇ ਕਿੱਥੇ ਜਾਣਾ? ਦੇਖੀ ਮੜੇ ਪਿੱਛੇ।
ਕੋਈ ਮਨਪ੍ਰੀਤ ਦੇ ਬੁਟੀਕ ਤੋਂ ਪੀ ਕੇ ਚਾਹ ਪਾਣੀ ਤੇ ਮਨਪ੍ਰੀਤ ਐਨ ਐਨਕਾਂ ਲ- ਤੂੰ ਵੀ ਲਾ ਲਾ ਓਏ ਤੂੰ ਵੀ ਲਾ ਕੇ ਦਿਖਾ ਆ ਪਈਆਂ ਤੇਰੀਆਂ ਉਹ- ਉਹਦੇ ਨਾਲ ਦੇ।
ਗੱਡੀ ਕਰ ਲਈ ਲੋਡ।
ਦੇ ਕੱਢ ਕੇ ਦੇ ਮੈਨੂੰ ਜਰਾ।
ਉਹ ਮੇਰੀ
ਚੱਲ ਚੱਲ ਮਿੰਟ ਮਾਰ ਲਾ ਲਾ ਓਏ ਜੋਤ ਐ ਕਰਦੇ ਆ ਮੇਰੀ ਗੱਲ ਸੁਣ ਜੋਤ ਆਪਾਂ ਦੋਨੇ ਸਕੂਟਰੀ ਤੇ ਚੱਲਦੀਆਂ।
ਲਾ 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 ਮਿੰਟ ਮਾਰ
ਇਹਨਾਂ ਨੂੰ ਭੇਜਦੇ ਆਪਾਂ ਗੱਡੀ 'ਚ। ਜੋਤੇ।
ਤੂੰ ਚਲਾਉਣੀ ਆ ਫਿਰ।
ਮੈਂ ਚਲਾਉਂਗੀ ਆ ਜਾ ਤੂੰ ਬਹਿ ਜਾ।
ਚਲੋ।
ਕੋਈ ਨਹੀਂ ਆ ਕੁੜੀ ਫੜੀ ਐ ਨੇ ਕੋਈ ਨਹੀਂ।
ਹੈ
ਮੈਂ ਕਿਹਨੂੰ ਕੁੜੀ ਫਾੜੀ ਫੜੀ ਆ ਨਾ।
ਬੜਾ ਖਰਾਬ ਆ ਬਸ ਮੈਂ ਤੇਰੀ ਸਿਚੁਏਸ਼ਨ ਸਮਝ ਗਈ ਨਹੀਂ ਤਾਂ ਕੋਈ
ਹੈ
ਲੋ ਵੀ ਪ੍ਰੀਤੀ ਲਹਿੰਗਾ ਹਾਊਸ ਆ ਗਏ ਆ। ਹੁਣ ਆਪਾਂ ਸੂ ਅਹ ਲਹਿੰਗੇ ਦੇਖਣ ਆਏ ਆ ਅੱਜ। ਜਸਟ ਵੈਸੇ ਦੇਖਣੇ ਆ ਬਈ ਜੇ ਕੋਈ ਇਹਨਾਂ ਚ ਡਿਜ਼ਾਈਨ ਪਸੰਦ ਆਇਆ ਤੇ ਆਪਾਂ ਕਢਾ ਲਾਂਗੇ। ਸਾਈਡ ਤੇ ਰੱਖ ਲਾਂਗੇ।
ਤੇ ਦਿਖਾਉਣਾ ਹੈ ਨਹੀਂਗਾ ਸਾਈਡ ਤੇ ਰੱਖ ਲਾਂਗੇ।
ਹਾਂ ਵੀ ਸਾਈਡ ਤੇ ਰੱਖ ਲਾਂਗੇ ਮਨਦੀਪ ਨੂੰ ਵੀਡੀਓ ਕਾਲ ਲਾ ਲਾਂਗੇ ਫਿਰ ਜਿੱਦੇ ਮਨਦੀਪ ਆਊਗੀ ਉੱਦੇ ਦਾ ਟਰਾਈ ਵਗੈਰਾ ਕਰਾ ਲਾਂਗੇ ਕਿਉਂਕਿ ਟਾਈਮ ਥੋੜਾ ਆ।
ਇਹ ਔਰੇਂਜ ਤਾਂ ਨਹੀਂ ਚਾਹੀਦਾ।
ਨਵੀਂ ਚੀਜ਼ ਇਹ ਆਈ ਹੈ ਇਹਦੇ ਨੀਚੇ ਉਹਨੇ ਰੈਡਿਸ਼ ਮੈਰੂਨ ਬਣਵਾਇਆ। ਇਹਦੇ ਦੁਪੱਟੇ ਦੇ ਨੀਚੇ ਬਾਰਡਰ ਵੀ ਲਗਵਾਇਆ ਉਹ ਵੀ ਮੈਰੂਨ ਹੀ ਲਗਵਾਇਆ ਤੇ ਪੇਸਟਿੰਗ ਕਰਵਾਈ ਨੀਚੇ।
ਫਰੈਸ਼ ਸਾਰਿਆਂ ਤੋਂ ਸੋਹਣਾ ਉਹਦਾ ਹੀ ਹੋਣਾ ਚਾਹੀਦਾ।
ਉਹ ਵੀ ਲੈ ਕੇ
ਹਮ ਲਓ ਵੀ ਵਿਆਹ ਵਾਲੀ ਕੁੜੀ ਹਜੇ ਆਊਗੀ ਪਰ ਭਾਬੀ ਜੀ ਉਹਦੇ ਪਹੁੰਚੇ ਹੋਏ ਨੇ ਉਹਦੀ ਭਰਜਾਈ ਨੇ ਕਰਨਾ ਲਹਿੰਗਾ ਪਸੰਦ।
ਸਿਲੈਕਸ਼ਨ ਕਰਨ ਪਹਿਲਾਂ ਹੀ ਪਹੁੰਚ ਗਏ
ਉਹਨੇ ਆਪਦੀ ਪਸੰਦ ਦਾ ਹੀ ਪਾਉਣਾ ਉਹ ਕਹਿੰਦੀ ਵੀ ਭਾਬੀ ਬਸ ਤੂੰ ਪਸੰਦ ਕਰਕੇ ਰੱਖ ਲਈ ਕਿਉਂਕਿ ਉਹਨੂੰ ਮੌਕੇ ਤੇ ਛੁੱਟੀ ਮਿਲਣੀ ਹੈ। ਪਹਿਲਾਂ ਉਹਨੂੰ ਛੁੱਟੀ ਨਹੀਂ ਮਿਲਣੀ।
ਚੈੱਕ ਬਾਅਦ ਚੋਂ ਕਰਾਂਗੇ ਡਿਸਾਈਡ ਬਾਅਦ
ਲੈ ਦੋ ਤਿੰਨ ਆਪਾਂ ਹਜੇ ਕਢਵਾ ਲਏ ਆ ਪਰ ਇਹਨਾਂ ਚੋਂ ਹਜੇ ਕੋਈ ਜਚਿਆ ਨਹੀਂ।
ਹਜੇ ਉਹਦੇ ਲੈਵਲ ਦਾ ਸੈਟੀਸਫਾਈ ਹੈ ਨਹੀਂ।
ਹਾਂ ਹਜੇ ਇਹਨੂੰ ਜੋਤ ਨੂੰ ਸੈਟੀਸਫੈਕਸ਼ਨ ਨਹੀਂ ਹੋਈ ਉਹ ਕਹਿੰਦੇ ਉਹਨਾਂ ਕਿਤੇ ਨਣਦਾਂ ਦਾ ਭਰਜਾਈਆਂ ਦਾ ਹੈ।
ਪਰਫੈਕਟ ਹੋਣਾ ਚਾਹੀਦਾ ਮਤਲਬ ਬੰਦੇ ਦਾ ਇੱਕ ਦਿਨ ਹੀ ਹੁੰਦਾ ਸਪੈਸ਼ਲ
ਗੂੜਾ ਰਿਸ਼ਤਾ ਮਾਂ ਦੀਆਂ ਜਾਈਆਂ ਦਾ।
ਮੈਂ ਇੱਥੇ ਰੱਖ।
ਆਈ ਆ ਬਸ ਫਿਰ
ਮੈਂ ਕਹਿਣੀ ਅੱਜ ਤਾਂ ਹਾਂ ਹਾਂ ਮੈਂ ਕਹਿਣੀ
ਸ਼ਹਿਰੋ ਸ਼ਹਿਰੀ ਪੂਰੀ ਹੋ ਗਈ ਨਾ ਅੱਜ ਪੂਰੀ ਪੂਰੇ ਵੱਟ ਕੱਢੇ
ਸਵੇਰੇ ਸਵੇਰੇ ਇਹਨੇ
ਪ੍ਰਭਾਵ ਹੀ ਪੂਰਾ ਪਾਈ ਜਾਂਦੇ ਆ
ਤਾਂ ਤਾਂ ਜਿੱਦਾਂ
ਇੱਕ ਕੱਪ ਸ਼ਾਇਰੀ ਦਾ ਪੀ ਲਿਆ।
ਹੂੰ
ਹਾਂ ਘੋਲ ਕੇ ਪਤਲਾ ਕਰਕੇ।
ਪਤਲਾ ਕਰਕੇ ਲੋ ਇੱਕ ਹੋਰ ਲਹਿੰਗਾ ਆ ਗਿਆ ਐ ਨਹੀਂ ਪਤਾ।
ਨਹੀਂ ਦੁਪੱਟਾ ਦੁਪੱਟਾ ਨਹੀਂ ਉਹਦੇ ਨਾਲ ਤਾਂ ਦੁਪੱਟਾ ਇਹ ਲਹਿੰਗੇ ਨਾਲ।
ਹਾਂ ਪਰ ਨਹੀਂ ਇਹ ਕਲਰ ਨਹੀਂ ਸੋਹਣਾ ਨਹੀਂ
ਇਹ ਕਲੀਆਂ ਜੁੜੀਆਂ ਨੇ ਉਹਦਾ ਤੇ
ਨਹੀਂ ਨਹੀਂ ਉਹ ਦੁਪੱਟਾ
ਹਾਂ ਨਹੀਂ।
ਇਹ ਬਣਦਾ ਪਿਆ। ਮਤਲਬ ਉਹਨਾਂ ਨੇ ਨੀਚੇ ਲਹਿੰਗੇ ਦੇ ਮਰੂਨ ਲਗਵਾਇਆ ਤਾਂ ਉਹਨਾਂ ਦੇ ਦੁਪੱਟੇ ਦਾ ਵੇਟ ਵੀ ਮੈਰੂਨ ਹੀ ਬਣਵਾਇਆ ਤੇ ਉੱਪਰ
ਹੂੰ।
ਉਹਨਾਂ ਨੇ ਕੰਟਰਾਸਟ ਫਿਰ ਮਰੂਨ ਹੀ ਕਰਨਗੇ ਹਾਂ ਉਹ ਜਵੈਲਰੀ ਵਗੈਰਾ ਦਾ ਕੰਟਰਾਸਟ ਜਾਂ ਪੱਗ ਦਾ ਕੰਟਰਾਸਟ ਹੀ
ਜਵੈਲਰੀ ਵੀ ਮਰੂਨ ਹੀ ਆਏਗੀ। ਸਾਰੇ ਕਲਰ ਪੱਗ ਦਾ ਨਹੀਂ ਇਹ ਜਵੈਲਰੀ ਮੈਰੂਨ ਪਾ ਕੇ ਹੈ ਤੇ
ਹਾਂ,
ਕਰਨਗੇ।
ਪੱਗ ਦਾ ਕੰਟਰਾਸਟ ਮੈਰੂਨ ਹੈ।
ਉਵੇਂ ਬਣਾ।
ਇਹ ਸਪੈਸ਼ਲ ਲਹਿੰਗਾ ਉਹਨਾਂ ਦੇ ਆਰਡਰ ਤੇ ਬਣ ਕੇ।
ਹੂੰ।
ਸਮਝ ਗਏ ਉਹ- ਉਹਨੇ ਸ਼ੇਰਵਾਨੀ ਪਾਉਣੀ ਹੋਊ ਮੁੰਡੇ ਨੇ।
ਸ਼ੇਰਵਾਨੀ ਗੋਲਡਨ ਹੈ ਪੱਗ ਮਰੂਨ ਹੈ।
ਸ਼ੇਰਵਾਨੀ ਜੋ ਪੱਗ ਮਰੂਨ
ਮੈਂ ਉਹੀ ਕਹਿਣੀ ਆ ਨਾ ਵੀ ਸ਼ੇਰਵਾਨੀ ਓ ਪਾਉਣੀ ਹੋਊਗੀ ਨਾਲ ਫਿਰ ਇਹ ਪੀਸ ਸੋਹਣਾ ਲੱਗਦਾ ਨਾ ਪਾਇਆ।
ਤਾਂ ਉਹਨਾਂ ਨੇ ਪਿੱਛੇ ਬੇਸ ਵੀ ਇਹਦੇ ਵਿੱਚ ਉਹਨਾਂ ਨੇ ਚੋਲੀ ਦੇ ਨੀਚੇ ਬੇਸ ਦਾ ਕਲਰ ਮੈਰੂਨ ਦੇ ਕੇ ਨੀਚੇ ਮਤਲਬ ਗੋਲਡਨ ਨਹੀਂ ਲਗਵਾਇਆ।
ਉਹ ਚੀਜ਼ ਆ। ਹਾਂ।
ਸਾਰਾ ਬੇਸ ਵੀ ਗੋਲਡਨ ਮੈਰੂਨ ਦੁਪੱਟੇ ਤੇ ਵੀ
ਹੂੰ।
ਉਹ ਡਬਲ ਸ਼ੇਡ ਮਾਰ
ਚੋਲੀ ਤੇ ਵੀ ਡਬਲ ਸ਼ੇਡ ਕਰੂਗਾ ਆ ਦੇਖੋ।
ਹਾਂ।
ਸ਼ੇਡ ਚੇਂਜ ਹੋ ਜਾਂਦਾ ਤਾਂ ਇਹ ਮੈਰੂਨ ਆ ਜਾਂਦਾ ਇਹ ਜ਼ਿਆਦਾ ਗੋਲਡਨ ਦਿਖਦਾ ਇਹਦੇ ਨਾਲ।
ਨਹੀਂ ਚੀਜ਼ ਤਾਂ ਸੋਹਣੀ ਬਣਾਈ
ਹੂੰ।
ਹੂੰ।
ਬਟ ਆਪਾਂ ਨੂੰ ਆਹ ਸਟੱਫ ਨਹੀਂ ਨਾ ਚਾਹੀਦਾ।
ਨਾ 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 ਨਾ।
ਆਪਾਂ ਨੂੰ ਇਹ ਸਟੱਫ ਨਹੀਂ ਚਾਹੀਦਾ ਆਪਾਂ ਨੂੰ ਚਾਹੀਦਾ
ਇਹ ਚੀਜ਼ ਤੇ
ਚਲੋ ਦਿਖਾਉਣਾ ਤਾਂ ਫਰਜ਼ ਇਹਨਾਂ ਦਾ ਹਨਾ ਜਿਹੜੀ ਚੀਜ਼
ਹਾਂ ਇਹ ਚੀਜ਼
ਹੂੰ।
ਨਵੀਂ ਬਣੀ ਆ।
ਨਵੀਂ ਬਣ ਕੇ ਆਂਦੀ ਹੈ ਦੇਖੋ ਹਲੇ ਰੈਡੀ ਨਹੀਂ ਹੋਈ।
ਹਾਂਜੀ ਉਹ ਦਿਖਾਉਣਾ।
ਮੈਂ ਮਸ਼ੀਨ ਤੋਂ ਉਤਰਵਾ ਕੇ ਲੈ ਕੇ ਆਈ ਹਾਂ ਉਹਨਾਂ ਤੋਂ। ਇਸ 'ਚ ਹੋਰ ਵੀ ਪੀਸ ਹੈ।
ਕੀ ਬਣ ਰਿਹਾ?
ਦਿਖਾ ਦਿਓ।
ਲਹਿੰਗੇ ਦੇਖ ਰਹੇ
ਜੋਤ ਮੇਰੀ ਗੱਲ ਸੁਣ ਇੱਕ ਵਾਰੀ ਆ ਉਹ ਕਰਦੀ ਸਾਈਡ ਤੇ ਰੱਖਦੀ। ਮੇਰੇ ਨੂੰ ਤੇ ਜੋਤ ਨੂੰ ਤਾਂ ਐਂ ਲੱਗਦਾ ਹੁੰਦਾ ਜਦੋਂ ਅਸੀਂ ਲਹਿੰਗੇ ਦੇਖਣ ਆਉਣੀ ਆ ਵੀ।
ਵਿਆਹ ਕਰਾ ਲਈਏ ਦੁਬਾਰਾ
ਹੋਰ?
ਹਾਂਜੀ। ਬੁੱਕ ਹੈ ਪੀਸ ਆਲੋ ਦੁਪੱਟਾ ਚੋਲੀ ਬਲਾਊਜ਼ ਦਿਖਾਇਓ ਸਮਾਨ ਇਹਨਾਂ ਦਾ ਪਲੀਜ਼
वो अभी व्यस्त हैं दूसरी कॉल में।
ਨਾਈਸ
ਦੁਪੱਟਾ ਨੈੱਟ ਦਾ ਨਹੀਂ ਚਾਹੀਦਾ ਹਨਾ?
ਦੁਪੱਟਾ ਚਿਨੌਨ ਦਾ ਚਾਹੀਦਾ ਚਿਨੌਨ ਯੈਸ ਬੇਬੀ
ਦੇਖੀ ਇਹਨੂੰ ਪਿਆਰੀ ਲੱਗ ਰਹੀ ਹੈ ਜੋਤ ਤੋਂ।
ਆ ਕਿਹਦੀਆਂ ਆ?
ਸਮੂ ਅਮਾਨਤ ਆ ਨੀਚੇ ਸਲਿੱਪਾਂ ਪਈਆਂ ਨੇ ਇਹਨਾਂ ਦਾ ਰੈਂਟ
ਮੇਰੀਆਂ ਨੇ।
ਠੀਕ ਆ
ਤੁਸੀਂ ਦੇਖੇ ਤਿੰਨ ਡਰੈਸਾਂ ਸੀ ਨੀਚੇ ਇਹਨਾਂ ਦੀਆਂ। ਅਮਾਨਤ
ਜਦੋਂ ਤੇਰਾ ਵਿਆਹ ਹੋਣਾ ਹੁਣ ਤਾਂ ਬਹੁਤ ਕੁਛ ਆ ਜਾਣਾ।
ਚਲੇ ਜਾਓ ਜੀ ਨਾਮ ਦੱਸ ਦਿਓ ਉਹਨਾਂ ਨੂੰ।
ਹਾਂ। ਦੇਖੋ ਗਾਇਸ ਵੀਰੇ ਉਹ ਤਾਂ ਕਲਰ ਵੀ ਨਹੀਂ ਮੈਨੂੰ ਇੰਨਾ ਉਹ ਲੱਗਾ।
ਚੋਲੀ ਵੀ ਦਿਖਾ ਦਿਓ ਇਹਦੀ। ਚੋਲੀ ਖੋਲੀ ਬੇਟਾ। ਖੋਲੀ ਆ ਆ ਪਿਆ ਸਾਰਾ ਪੀਸ
ਚੋਲੀ ਤਾਂ ਸੋਹਣੀ ਆ।
ਦੁਪੱਟਾ ਚਨੂਨ ਤੇ ਬਣ ਜੂ ਸਾਰੇ। ਵੀ ਕਿੰਨਾ ਸੋਹਣਾ।
ਆਹ।
ਚੱਕ ਇਹਦੀ ਚੋਲੀ ਵੀ ਸਰਦਾਰੀ ਬਹੁਤ ਸੋਹਣੀ।
ਦੁਪੱਟਾ ਦਿਖਾਈਏ ਇਹਦਾ।
ਸਾਰਾ ਦੁਪੱਟਾ ਹੈਵੀ ਹੈ ਜੀ। ਕਲੀਆਂ ਦੇਖੋ ਇਹਦੀਆਂ ਬਣੀਆਂ। ਕੇਨ ਖੋਲ ਦੇ ਕੇਨ ਇਹਦੀ ਹੈ ਨਹੀਂ।
ਜਲਦੀ ਲੈਂਦੇ ਉਹਨਾਂ ਨੇ ਜਲਦੀ ਲੈਂਦੇ
ਆ ਉਹਦੇ ਕਲਰ ਵੀ ਜੱਚਦਾ ਪਾਇਆ।
ਦੁਪੱਟਾ ਦੇ ਦਿਓ।
ਉਹਨੇ ਉਹਦੇ ਉਹ ਤੇ ਪਾਇਆ ਸੀ।
ਰੀਲ ਬਣਾਈਏ ਆਪਾਂ ਰੀਲ ਪਾ ਦਿਆਂਗੇ ਇਹਨਾਂ ਦੀ ਹਨਾ।
ਹਾਂ ਹਾਂ ਰੀਲ ਬਣਾ ਦੇ।
ਤੁਸੀਂ ਦੁਪੱਟਾ ਲਿਓ ਇਹਦੇ ਨਾਲ ਦਾ।
ਲਿਆਓ
ਮੈਂ ਬਣਾ ਕੇ ਰੀਲ ਪਾਵਾਂ।
ਇਹ ਤੇ ਕਿਰਨ ਗੋਟਾ ਲੱਗਿਆ ਹੋਵੇ ਵਾਓ ਕਿਆ ਲੁੱਕ।
ਜਾਣਾ ਕੁਛ ਮਰਜ਼ੀ। ਇਹ ਕੁੜੀ ਨੇ ਬਣਵਾਈ ਇਹ ਕੁੜੀ ਨੇ ਸਪੈਸ਼ਲ ਬਣਵਾਈ ਹੈ।
ਲਿਆਓ ਮੈਂ ਆਪੇ ਲਾ ਲੂੰਗੀ।
ਮੁੰਡੇ ਨੇ ਨੀਲਾ ਤੇ ਗ੍ਰੀਨ ਦੁਪੱਟਾ।
ਸੋਹਣਾ ਨੀਲਾ ਉਹ ਨਹੀਂ ਹੈਗਾ ਰ- ਨੇ-
ਨਾ
ਕਈ ਵਾਰ ਹੁੰਦੀ ਹੈ ਘਰੇ ਪ੍ਰੋਬਲਮ।
ਹਾਂ ਕੁੜੀ ਮੁੰਡੇ ਦਾ ਵੀ ਨੇਵੀ ਜਿਹਾ ਆ ਨੇਵੀ ਬਲੂ ਆ।
ਨੇਵੀ ਆ। ਆ ਕਪਲ ਹੈ। ਇਹਨਾਂ ਦੀ ਹੈ।
ਇੱਕ ਤੁਸੀਂ ਆਪਦੇ ਪਹਿਲਾਂ ਪਹਿਲਾਂ ਲੈ ਲਿਓ ਸਰਵਿਸ
ਲਓ ਵੀ।
ਜਿਹੜਾ ਕਰੇਪ ਦਾ ਲਹਿੰਗਾ ਜਿਹੜੇ ਆਪਣੇ ਉਹਦਾ ਬਣ ਕੇ ਆਇਆ
ਜੋਤ ਇੱਕ ਗੱਲ ਕਹਾਂ ਆਹ ਲਹਿੰਗਾ ਵੀ ਬਹੁਤ ਸੋਹਣਾ ਲੱਗਿਆ ਮੈਨੂੰ।
ਅਮਨਿੰਦਰ ਨੇ ਜਿਹੜਾ ਲਹਿੰਗਾ ਪਾਇਆ ਸੀ ਸਾਰਾ ਟੋਟਲੀ ਹੈਂਡਵਰਕ ਦਬਕੇ ਦਾ ਤੇ ਦੁਪੱਟਾ ਚਨੌਨ ਦਾ
ਤੇ ਜੋ ਦੁਪੱਟਾ ਵੀ ਬਹੁਤ ਸੋਹਣਾ ਹੈਗਾ।
ਦੁਪੱਟਾ
ਵਲੌਗ ਚ ਕਾਹਦੇ ਦਿਖਾਈ ਜਾਂਦੀ
ਆਪਾਂ ਕਹੇ
ਦੁਪੱਟਾ ਚਨੌਨ ਹੈ।
ਅੱਛਾ ਠੀਕ ਹੈ
ਜਿਹੜੀ ਤੁਸੀਂ ਚੀਜ਼ ਮੰਗੀ ਸੀ ਹੈਵੀ ਲਹਿੰਗਾ। ਦੁਪੱਟਾ ਹੈਵੀ ਪਾਣਾ ਦੁਪੱਟਾ ਹੈਵੀ ਹੈ ਸਾਰਾ ਬਣ ਕੇ ਆਣਾ ਆ ਪਿਆ ਪੀਸ ਨੂੰ ਟਰਾਈ ਕਰਕੇ ਦੇਖੋ ਪੀਸ ਲਿਆ ਬਈ
ਮੈਂ ਆਉਣੀ ਆ ਭਾਬੀ ਮੇਰੇ ਲਾ ਕੇ ਦਿਖਾਈ ਆ ਫੜ ਲੈ। ਮੈਂ ਆ ਗਈ ਭਾਬੀ।
ਦੇਖੀ ਕੈਮਰਿਆਂ 'ਚ ਕਲਰ ਕਿਵੇਂ ਆਉਂਦੇ ਆ ਉਵੇਂ ਕਲਰ ਕਿਵੇਂ ਆ?
ਹੂੰ।
ਇਹੀ ਤਾਂ ਸਾਰਾ ਰੋਲ ਹੈ
ਕਲਰ ਚੇਂਜ ਕਰਦੀ ਨਾ ਜਿਹੜਾ ਪਸੰਦ ਮੈਂ ਉਹਦਾ ਉਹ ਕਰਦੀ।
ਇੱਧਰ ਆ ਜਾ ਬੇਟਾ।
ਸਾਹਮਣੇ ਦੇਖੀ ਮੇਰੇ।
ਲਓ ਜੀ।
ਫੋਨ ਕਿੱਥੇ ਹੈ ਫੋਨ ਕਿੱਥੇ ਹੈ ਮੇਰਾ ਫੋਨ ਫੜ ਕੇ ਲੈ
ਪੁੱਛ ਲਾਂਗੇ।
ਜਿੰਨੇ ਵੇਖਿਓ ਉਹਨਾਂ ਨੂੰ ਦਿਖਾਏ ਸਾਰੇ ਲਾਸਟ ਦਿਖਾਏ ਇਹਨਾਂ ਨੂੰ ਕਹਿਣਾ ਕਲਰ ਵੀ ਚੇਂਜ ਕਰੋ।
ਨਹੀਂ ਮੈਨੂੰ ਆਹ ਬਹੁਤ ਸੋਹਣਾ ਲੱਗਿਆ।
ਲਹਿੰਗਾ
ਹਾਂ ਕਲਰ ਤੇ ਦੁਪੱਟਾ ਵੀ ਇੰਨਾ ਲਾਈਟ weight ਆ ਇੰਨਾ ਕੁ ਜ਼ਿਆਦਾ ਵਧੀਆ ਗਾ।
ਹੈਲੋ।
ਮੈਨੂੰ ਤਾਂ ਵਰਕ ਬਹੁਤ ਸੋਹਣਾ ਬਹੁਤ
ਚੀਜ਼ ਤਾਂ ਸੋਹਣੀ ਆ ਨਾ।
ਬਹੁਤ ਸੋਹਣਾ ਇਹ ਚ ਰੈੱਡ ਵੀ ਆਇਆ ਜੀ ਇਹ ਚ ਰੈੱਡ ਵੀ ਆਇਆ।
ਸੋਹਣੀ ਆ ਰਾਇਲ ਜੀ ਚੀਜ਼ ਆ। ਰੈੱਡ ਦਿਖਾਓ ਭਾਬੀ ਮੇਰਾ ਰੈੱਡ ਦੇਖਣ ਨੂੰ ਬੜਾ ਮਨ ਕਰ ਰਿਹਾ।
ਉਹ ਵੀ ਭਲਾ ਊਂ ਡੱਲ ਜਿਹਾ ਦੇਖੀ ਜਾਂਦਾ ਵੀ ਐਂ ਜਿਹਾ ਲੱਗਦਾ ਨਾ ਵੀ ਇਹਦਾ ਬੇਜ ਕਲਰ ਆ ਉਹ ਕਲਰ ਜੋ ਰੈੱਡ ਨਹੀਂ ਹੁੰਦਾ।
ਹੈ? ਹਾਂ। ਪਤਾ ਰੈੱਡ ਤੇ ਮਹਿਰੂਨ ਕਲਰ ਤੇ ਨਾ ਮੇਕਅਪ ਆ ਜਿਹੜਾ ਉਹ ਬਾਹਲਾ ਖਿੰਡ ਕੇ ਆਉਂਦਾ ਗੱਲ ਇਹ ਆ।
ਮੇਕਅਪ ਮੈਂ ਲਾਈਟ ਵੀ ਕੀਤਾ ਵਾ ਨਾ ਨਿਊਜ਼ ਦਾ
ਮੇਕਅਪ ਮੇਕਅਪ ਤਾਂ ਅੱਜ ਕੱਲ੍ਹ ਚੱਲਦਾ ਮੇਕਅਪ
ਹੁਣ ਸਿੰਗਲ ਸ਼ੇਡ ਤੋਂ ਹਟ ਕੇ ਡਬਲ ਸ਼ੇਡ ਚ ਲਹਿੰਗੇ ਆਏ ਆ। ਹੋਰ ਵੀ ਹੈ ਚ
ਉਹਦੇ ਨਾਲੋਂ ਜ਼ਿਆਦਾ ਸੋਹਣਾ ਆ ਲੱਗ ਰਿਹਾ।
ਹੂੰ।
ਲਾ ਕੇ ਖਾਈਏ ਜਾਂ ਬਰਾਬਰ ਕਰਾਂ?
ਹੁਣ ਦੇਖੋ ਤਾਂ ਸਹੀ ਹੁਣ ਜੇ ਨਵੇਂ ਪੀਸ ਦੇਖਣੇ ਫਿਰ ਕਾਹਲੀ ਤਾਂ ਕੀ ਹੈ
ਦਿਖਾਓ ਦਿਖਾਓ ਦੇਖੀ ਜਾਂਦੇ ਆ
ਇੱਕ ਵਾਰੀ ਆ ਇੱਕ ਸਾਈਡ ਤੇ ਕਰ ਦੋ।
ਸਾਨੂੰ ਤਾਂ ਕਾਹਲੀ ਨਹੀਂ ਅਸੀਂ ਕਾਹਦੇ ਵਾਸਤੇ ਆਏ ਅੱਜ?
ਮੇਰੀ ਵੀਡੀਓ ਤਾਂ ਬਣਾ ਦੇ ਵੈਸੇ। ਨਾਰਮਲ ਦੂਜੀ। ਆ ਵੀ ਬਣਾ ਦੇ ਦੂਜੀ ਬਣਾ ਦੇ।
ਮੇਰਾ ਫੋਨ ਕਿੱਥੇ ਹੈ ਮੇਰਾ ਫੋਨ ਕਿੱਥੇ ਹੈ?
ਥੋੜੀ ਜਿਹੀ ਬਣਾਉਣੀ ਆ ਬਸ ਜ਼ਿਆਦਾ ਨਹੀਂ।
ਮੇਰਾ ਫੋਨ। ਸਿਲਕ ਤੇ ਆਇਆ।
ਹਾਂਜੀ।
ਸਿਲਕ ਦੇ ਵਿੱਚ ਮਲਟੀ ਦੇ ਵਿੱਚ ਨਵੀਂ ਵੈਰਾਈਟੀ ਆਈ ਹੈ ਨੀਚੇ ਡਬਲ ਸ਼ੇਡ ਬਾਰਡਰ ਆ ਰਿਹਾ ਇਹ
ਚਲੋ ਪਿੱਛੇ
ਠੀਕ ਹੈ ਜੀ।
ਹੁਣ ਜਿਹੜੇ ਨੈਕਸਟ ਟਾਈਮ ਸਾਰੇ ਲਹਿੰਗੇ ਇਹੀ ਵਾਲੇ ਲੁੱਕ ਚ ਆਣਗੇ
ਲੋਟੀ ਲਿਆ ਉੱਥੋਂ ਜਾ
ਹਾਂ ਡਬਲ ਸ਼ੇਡ 'ਚ ਆ ਜਾਣਗੇ ਹੁਣ।
ਦੁਪੱਟੇ ਦੁਪੱਟੇ ਡਬਲ ਸ਼ੇਡਸ ਠੀਕ ਹੈ ਜੀ ਬਾਰਡਰ ਇਹਦੇ ਵਿੱਚ ਲਹਿੰਗੇ ਦੇ
ਹਾਂਜੀ।
ਕਾਰਟੂਨ ਲਾਈ ਚਿੱਚੂ ਚਿੱਚੂ ਪਤਾ ਨਹੀਂ
ਨੀਚੇ ਵਾਲਾ ਆਏਗਾ ਵਿਚਕਾਰ ਨੈਟ ਆਏਗੀ ਰੈੱਡ ਜਿਹੜਾ ਦੂਜਾ ਲਹਿੰਗਾ ਆ ਰਿਹਾ ਇਹਦੇ ਵਿੱਚ ਵੀ ਸੇਮ ਚੀਜ਼ ਹੈ
ਹਾਂਜੀ। ਚਲੋ।
ਚਿੱਚੂ ਤਾਂ ਸ਼ਾਪ ਤੇ ਸੜ
ਬਟ ਇਹ ਲਹਿੰਗਾ ਆਪਣੇ ਕਰੇਪ ਤੇ ਹੈ
ਜੋਤ।
ਅੱਛਾ ਇਹ ਕਰੇਪ ਤੇ ਬਣਿਆ ਹੋਇਆ ਇਹ ਸਿਲਕ ਤੇ ਬਣਿਆ ਹੋਇਆ।
ਜੋਤ ਲਹਿੰਗਾ ਬੋਲੀ ਬਣਿਆ।
ਇਹ ਲਹਿੰਗਾ ਕਰੇਪ ਤੇ ਬਣਿਆ ਹੋਇਆ ਇਹ ਸਿਲਕ ਤੇ ਬਣਿਆ ਹੋਇਆ ਵੈਰਾਈਟੀ ਸੇਮ ਹੈ ਡਿਜ਼ਾਈਨ ਡਿਫਰੈਂਟ ਡਿਫਰੈਂਟ ਹੈ ਬਟ ਇਹਦੇ ਵਿੱਚ ਫਰਕ ਕੀ ਹੈ ਸਟੱਫ ਦਾ ਫਰਕ ਹੈ ਠੀਕ
ਐਨਕ ਲਾ ਕੇ। ਵੀਰੇ ਉਹ ਲਿਆਇਓ ਇੱਕ। ਵੀਰੇ ਹਾਂ ਹਾਂ।
ਠੀਕ ਹੈ।
ਹੈ ਜੀ ਲਗਾਓ
ਐਨਕ ਦੇ ਦਿਓ।
ਬੱਚਾ।
ਸਾਰੇ ਕੋਲ ਐਨਕਾਂ।
ਐਨਕ ਨਾ ਲਾਇਆ ਕਰਨੀ ਤੂੰ ਪਹਿਲੇ ਹੀ
ਮੇਰੇ ਕੋਲ ਹੈ ਨਹੀਂ
ਉਹ ਹੈਗੀ ਆ ਤੇ ਐ ਛੋਟੀਆਂ ਜਿਹੀਆਂ।
ਸੋਹਣੀ ਐ ਤੇਰੀਆਂ ਅੱਖਾਂ ਹਾਏ ਓਏ ਕੀ ਦੱਸਾਂ ਤੇਰੀਆਂ ਇੰਨੀਆਂ ਸੋਹਣੀਆਂ ਅੱਖਾਂ ਅੱਖਾਂ ਦੇ ਲੱਖਾਂ ਨੀ ਅੱਖਾਂ ਕਿਉਂ ਨੀ ਅੱਖਾਂ ਕਿਉਂ ਸੁਕਾਉਣੀ ਏ ਕਾਲੀ ਐਨਕ ਨਾ ਲਾਇਆ ਕਰਨੀ ਤੂੰ ਪਹਿਲੇ ਹੀ ਸੋਹਣੀ ਏ ਕਾਲੀ ਐਨਕ ਨਾ ਲਾਇਆ
ਤੇਰੀਆਂ ਇੰਨੀਆਂ ਸੋਹਣੀਆਂ ਅੱਖਾਂ ਅੱਖਾਂ ਵੇਖਣਾ ਚਾਹੁੰਦੇ ਲੱਖਾਂ ਨੀ ਅੱਖਾਂ ਕਿਉਂ ਛਪਾਉਣੀ ਐ?
ਇਹ ਕਰੀ ਕੀ ਜਾਂਦੀ ਹੈ
ਅੱਜ ਇਹਨੇ ਪਤਾ ਲੱਗਦਾ ਕੁਛ।
ਸੋਹਣੀ ਏ
ਗੋਲੀਆਂ ਕਿਹੜੀਆਂ ਖਾਧੀਆਂ ਨੇ ਅੱਜ
Thank you
welcome
Welcome
ਇੱਥੇ ਰੱਖ
ਦੂਜਾ ਲਹਿੰਗਾ ਲੈ ਦੇਣਾ ਬਸ
ਕੀ ਕਰਨਾ?
ਅੱਜ ਮੈਂ ਬੋਲੀ ਪਾ ਰਹੀ ਆ you know ਮੈਂ ਮੀਤੋ ਆ ਤੇ ਜੀਤੋ ਆ।
ਕਰ ਦੇ 1 2 3
ਅੱਜ ਮੈਂ ਜੀਤੋ ਭੈਣ ਲਈ ਬੋਲੀ ਪਾ ਰਹੀ ਆ ਸਾਰੇ ਜਾਣੇ ਜ਼ਰੂਰ ਧਿਆਨ ਨਾਲ ਸੁਣਿਓ ਜੀਤੋ ਭੈਣ
ਲੈ ਲੈ ਲਿਆ। ਇਹਦਾ ਪਾਸਵਰਡ ਕੀ ਆ?
ਹਾਂਜੀ ਪਾਓ।
ਇਹਦਾ ਕੀ ਆ?
ਇਰਸ਼ਾਦ।
ਆਣੀ ਜੀਤੋ ਹੋਟਲ ਚਲੀਏ ਆਣੀ ਜੀਤੋ ਹੋਟਲ ਚਲੀਏ ਪੀਏ ਠੰਡਾ ਪਾਣੀ ਨੀ ਅੱਖ ਤਾਂ ਤੇਰੀ ਪਾਨ ਦਾ ਪੱਤਾ ਅੱਖ ਤਾਂ ਤੇਰੀ ਪਾਨ ਦਾ ਪੱਤਾ ਠੋਡੀ ਸੁਰਮੇ ਦਾਣੀ ਨੀ ਮੈਂ ਕੁੜੀ ਮਾਨਾ ਦੀ ਐਰ ਗੈਰ ਨਾ ਜਾਣੀ ਨੀ ਮੈਂ ਕੁੜੀ ਮਾਨਾ ਦੀ ਐਰ ਗੈਰ ਨਾ ਜਾਣੀ ਨੀ ਮੈਂ ਕੁੜੀ ਮਾਨਾ ਦੀ ਐਰ ਗੈਰ ਨਾ ਜਾਣੀ ਨੀ ਮੈਂ ਕੁੜੀ ਮਾਨਾ ਦੀ।
ਬੱਲੇ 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 ਬੱਲੇ।
ਇੱਕ ਹੋਰ ਇਰਸ਼ਾਦ ਇੱਕ ਹੋਰ ਹੋ ਜੇ ਹੁਣ ਆਹ ਦੇਖ ਆਹ ਪਾਉਂਗੀ ਹੁਣ ਤੇਰਾ ਮੇਰਾ ਪਿਆਰ ਸਹੇਲੀਏ ਬੰਦ ਡੱਬੇ ਵਿੱਚ ਰੱਖਣਾ
ਪਹਿਲਾਂ ਮੈਨੂੰ ਦੱਸਣਾ ਸੀ ਤੂੰ ਬੋਲੀ।
ਆਈ ਤਾਂ ਨਹੀਂ ਕਿਉਂ ਨਹੀਂ ਪਈ ਪਈ ਆ ਚਾਵਲ ਹੀ ਮਾਰ ਇਹਨਾਂ ਨੂੰ ਤਾਂ
ਜਿਹੜਾ ਉਸ ਨੂੰ ਛੇੜੂ ਆ ਕੇ ਜਾਂ ਸਰਕਾਰੀ ਦੱਸਣਾ ਆਪਾਂ ਦੋਵਾਂ ਨੇ ਵਿੱਚ ਖਾੜੇ ਦੇ ਨੱਚਣਾ
ਚਾਹ ਚੂਹ ਪੀਣੀ ਨਹੀਂ
ਚਾਹ ਨਹੀਂ ਪੀਣਗਾ ਚਲੋ 1 ਅੱਜ ਚਾਹ ਨਹੀਂ ਪੀਣਗਾ
ਚਾਹ ਚੂਹ ਪੀਣੀ ਬਈ ਚੁੰਨੀ ਲਾਓ ਦੂਸਰੀ ਸਿਰ ਤੇ ਮੈਂ ਉਂਝ ਦਿਖਦਾ
ਉਰੇ ਲੈ, ਖੜ ਜਾ। ਇਹਨਾਂ ਚੁੰਨੀ ਸਾਂਭਦੀ ਨਹੀਂ ਅਸਲ ਦੇ ਵਿੱਚ। ਇਹਦੀ ਚੁੰਨੀ ਐਂ ਦੇ ਦੂੰਗੀ ਚੱਲ।
ਹਾਂਜੀ ਹਾਂ ਹਾਂ
ਚਲੋ
ਚਲੋ।
ਛੋਟੀ ਹੈ
1 2 3
ਅਲੇ ਤਾਂ ਅਲੇ ਤਕਦੀਰ।
ਚੱਲ ਜੀ ਜੀ
ਕਾਰਟੂਨ ਲਾ ਕੇ ਦਿਓ ਪਹਿਲਾਂ ਉਹਨੂੰ। Wait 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 one ਓਵੇ ਡਾਇਨਾਸੌਰ।
ਉਹ ਇੰਸਟਾਗ੍ਰਾਮ ਤੇ ਪਾਇਆ ਨਾ ਤੁਸੀਂ ਆਹ
ਡਾਇਨਾਸੌਰ ਡਾਇਨਾਸੌਰ
ਪਾਉਣਗੇ ਕਹੀ ਜਾਂਦੀਆਂ ਬਣਾ ਲਓ ਵੀ। ਅਸੀਂ ਕਲੈਪ ਕਰ ਦਾਂਗੇ। ਅਸੀਂ ਕਲੈਪ ਕਰ ਦਾਂਗੇ।
ਕੋਈ ਗੱਲ ਨਹੀਂ ਕੋਈ ਟੈਨਸ਼ਨ ਨਹੀਂ ਟੈਨਸ਼ਨ ਹੀ ਨਹੀਂ ਆਂਟੀ
ਇਹ ਕਰ ਦੇਣਗੇ
ਲਾਤੀ
ਡਾਇਨਾਸੌਰ
ਡਾਇਨਾਸੌਰ ਯੇ ਹੋ ਰਿਹਾ
ਨੀਚੇ ਲੈ ਕੇ ਸਮਾਨ ਚੱਕ ਲਿਆ ਦੁਪੱਟਾ ਜਵੈਲਰੀ ਨੀਚੇ ਲੈ ਜਾ।
ਆਓ ਸੀ ਆਓ ਡਾਇਨਾਸੌਰ ਡਾਇਨਾਸੌਰ ਡਾਇਨਾਸੌਰ।
ਨੀਚੇ ਲੈ ਜਾ ਦੁਪੱਟਾ
ਬਸ ਗਈ ਪਾਸੇ ਚੱਲ ਦੋ ਚੱਕ ਦੋ ਰੋਟੀ
ਰੋਟੀ ਲੈ ਲਈ ਰੋਟੀ।
ਆ ਮੇਰਾ ਪਿਆਰ ਸਹੇਲੀਏ ਬੰਦ ਡੱਬੇ ਵਿੱਚ ਰੱਖਣਾ। ਬਈ ਜਿਹੜਾ ਉਸਨੂੰ ਛੇੜੂ ਆ ਕੇ ਜਿਹੜਾ ਉਸਨੂੰ ਛੇੜੂ ਆ ਕੇ ਜਾਂ ਸਰਕਾਰੀ ਦੱਸਣਾ ਨੀ ਆਪਾਂ ਦੋਵਾਂ ਨੇ ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ। ਲਹਿੰਗਾ ਲਹਿੰਗਾ ਸਭ ਤੋਂ ਮਹਿੰਗਾ ਲਹਿੰਗਾ ਲਹਿੰਗਾ ਸਭ ਤੋਂ ਮਹਿੰਗਾ। ਮੈਂ ਵਿਆਹ ਵਿੱਚ ਪਾਵਾਂ ਨੀ ਵਿੱਚ ਸ਼ਰੀਕੇ ਦੇ ਬਹਿ ਜਾ ਬਹਿ ਜਾ ਕਰਾਵਾਂ ਨੀ ਵਿੱਚ ਸ਼ਰੀਕੇ ਦੇ ਬਹਿ ਜਾ ਬਹਿ ਜਾ ਕਰਾਵਾਂ ਨੀ ਵਿੱਚ ਸ਼ਰੀਕੇ ਬਹਿ ਜਾ ਬਹਿ ਜਾ ਕਰਾਵਾਂ ਨੀ ਵਿੱਚ ਸ਼ਰੀਕੇ ਦੇ ਬਹਿ ਜਾ ਬਹਿ ਜਾ ਕਰਾਂ ਵਿੱਚ ਸ਼ਰੀਕੇ ਦੇ।
ਹਮਾਰੀ ਬਸ ਨਹੀਂ
ਇੱਕ ਇੱਕ ਉਹ ਰੀਲ ਬਣਾਉਣੀ ਆ ਰੀਲ ਬਣਾਉਣੀ ਆ ਰੀਲ
ਚਾਹ ਪੀ ਲਾ ਚਾਹ ਪੀ ਲਾ ਚਾਹ ਪੀ ਲਾ ਮਨਪ੍ਰੀਤ ਚਾਰ ਹੀ
ਹਲੋ ਜੇ ਛੋਟੀ ਲੈਣੀ ਹੈ
ਹੂੰ ਸਾਹੇ ਚਿੱਠੀ ਦੀ ਤਿਆਰੀ ਹੋ ਰਹੀ ਆ।
ਆ ਨਹੀਂ ਆ ਸੋਹਣੀ ਨਹੀਂ ਆ ਆ ਸੋਹਣੀ
ਇਹ ਸਿੰਪਲ ਆ ਛੋਟੀ।
ਆ ਵੀ ਦਿਖਾਉਂਦਾ ਸੀ ਵੀਰੇ ਆਪਾਂ ਨੂੰ।
ਮੇਰੀ ਗੱਲ ਸੁਣ ਲਓ।
ਹਾਂ ਅਮੀ ਆ
ਦੇਖਣ ਵਾਸਤੇ। ਘੱਟ ਕੱਸਿਓ।
ਕਸਿਓ ਹੀ ਨਾ
ਲਓ ਜੀ। ਕਿਹੜੀ ਲੈਣੀ ਮੈਡਮ?
ਐਂ ਖੜ ਗਿਆ ਆਪੇ ਖੜ ਗਿਆ।
ਤੇ ਆ ਬਈ ਖ- ਡੱਬੀਆਂ ਹੀ ਕਾਹਦੇ ਇੱਥੇ ਖਾਲੀ ਆ?
ਇਹ ਚ ਮਠਿਆਈ ਪਊਗੀ।
ਇਹ ਐ ਓਪਨ ਹੀ ਲੱਗ ਜਾਣੀ ਫਿਰ?
ਇਹ ਉੱਪਰ।
ਨਾ ਮੱ- ਮੱਖੀਆਂ ਬਹਿ ਜਾਣ ਭਾਵੇਂ ਮਠਿਆਈ
ਨਹੀਂ ਮੱਖੀਆਂ ਕਿਵੇਂ ਬਹਿ ਜਾਣਗੀਆਂ ਪੈਕ ਹੋ ਜਾਣੇ ਨਾ ਰੈਪਰ 'ਚ ਇਹ।
ਬਾਅਦ ਚ ਲੈਮੀਨੇਸ਼ਨ ਰੈਪਰ ਚ ਨਾ ਰੈਪਰ ਚ ਪਾਉਣਾ ਪਏਗਾ ਨਾ ਤੁਹਾਨੂੰ ਲਿਫਾਫੇ ਦੇਵਾਂਗੇ ਨਾਲ ਦੋ।
ਓਕੇ।
ਉਹ ਤੇ ਜਿਹਨੇ ਪੈਕ ਕਰਨੀ ਉਹਨੇ ਆਪੇ ਦੇ ਦੇਣੀ ਆ
ਇਹ ਮੈਨੂੰ ਉਹ ਵੀ ਸੋਹਣੀ ਲੱਗੀ ਵੈਸੇ।
ਓ ਯਾਰ ਉਹ ਤਾਂ ਨਹੀਂ ਮੈਨੂੰ ਨੀ ਵਧੀਆ ਟਾਈਮ
ਆਹ ਵਾਲੀ ਇਹ ਕਰਵਾ ਦੇਣਾ ਸੈੱਟ।
ਆ ਲਓ ਫੁੱਲ
ਆ ਲੈ ਲਓ ਫਿਰ। ਅਸੀਂ ਵੀਰੇ ਨਾਲ ਬਹਿ ਕੇ।
ਫਿਰ ਜਾਂਦੀ।
ਲਓ ਬਈ ਹੋਰ ਗੱਲਾਂ ਦੀਆਂ ਗੱਲਾਂ। ਐਤਕੀਂ ਮਹਿੰਦੀ ਵਾਲਾ ਵੀ ਬਰਨਾਲਿਓਂ ਹੀ ਕਰਨਾ।
ਹਾਂ ਜਿਹੜੇ ਹਮੇਸ਼ਾ ਜੋਤ ਨੂੰ ਵੀ ਆਏ ਸੀ ਵੀ ਮੈਂ ਇੱਥੋਂ ਜ਼ਰੂਰ ਲਗਵਾਉਣੀ ਆ ਮਹਿੰਦੀ ਆ ਗਿਆ ਇਹਨਾਂ ਦਾ।
ਲਵਾਉਣੀ ਆ ਅਨੀਸ਼ ਮਹਿੰਦੀ ਆਰਟਸ।
ਹਾਂ।
ਉਹਨਾਂ ਦਾ ਆਫਿਸ ਬਣਿਆ ਆ ਕੰਮ ਪੂਰਾ। ਲਵਾ ਲਾ ਆ ਜਾ।
ਠੀਕ ਹੈਲੋ ਕੈਸੇ ਹੋ? ਹੈਲੋ ਭਾਈ। ਨਮਸਤੇ।
ਲਓ ਵੀ ਘਰੇ ਪਹੁੰਚੇ ਆ ਹੁਣ 10 ਵਜੇ।
ਇਹ ਬੈਠੇ ਆ ਯਾਰ ਕਿਹਾ ਤੂੰ ਵਿਹਲੀ ਹੋ ਜਾ ਹੈ
ਲਹਿੰਗਾ ਕਰ ਆਂਦਾ। ਲਹਿੰਗਾ ਦੇ ਆਂਦਾ। ਤੇ ਸਾਹੇ ਚਿੱਠੀ ਲਿਆਂਦੀ ਆ ਫਿਰ ਪਰਸੋਂ ਭੇਜਾਂਗੇ।
ਅੱਛਾ ਇਹ ਮੈਨੂੰ ਆਏ ਸੀ ਨਾ ਵਿਹਲੀ ਆ ਕੇ ਕਰ। ਆਹ ਹੈ।
ਹੂੰ।
ਆ ਇਹਦੇ ਚ ਕੀ ਹੈ?
ਇਹਦੇ ਚ ਪਾਉਣਾ ਹਜੇ ਖਾਲੀ ਹੈ
ਆਉਣਾ ਹਜੇ ਤਾਂ ਸਾਰਾ ਕੁਝ ਖਾਲੀ ਹੈ।
ਅੱਛਾ ਉਵੇਂ ਆ, ਡੱਬੇ ਹੀ ਆ ਸੋਹਣੀ ਆ।
ਲਾਲੀ ਨੂੰ ਵੀ ਲਾਉਣੀ ਆ ਵੀਡੀਓ ਕਾਲ ਦਈ ਉਹ ਫੋਨ ਪਾਪਾ ਆਪਣਾ।
ਲਓ ਜੀ ਗਾਇਸ ਅੱਜ ਫੇਰ ਵੱਜ ਗਏ ਨੇ 10:30 ਤੇ ਹਜੇ ਮੈਂ ਕੱਪੜੇ ਕੁੱਪੜੇ ਚੇਂਜ ਕਰਨੇ ਆ। ਵੈਸੇ ਕੱਪੜੇ ਮੈਂ ਚੇਂਜ ਕਰਨ ਵਾਲੇ ਪਾ ਕੇ ਨਹੀਂ ਜਾਂਦਾ ਹੁੰਦਾ, ਕਿਉਂਕਿ ਮੈਨੂੰ ਪਤਾ ਵੀ ਮੈਂ ਨਹੀਂ ਚੇਂਜ ਕਰ ਸਕਦਾ ਆ ਕੇ, ਮੈਂ ਤਾਂ ਡਿੱਗਣਾ ਹੀ ਹੁੰਦਾ। ਤੇ ਚਲੋ ਜੀ, ਪਰਨਾ ਪੁਰਨਾ ਲਾਹ ਕੇ ਲੱਗੇ ਆ ਡਿੱਗਣ ਤੇ ਵਲੌਗ ਨੂੰ ਕਰਦੇ ਹਾਂ ਇੱਥੇ ਹੀ ਖਤਮ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦੇ ਆ। ਤੇ ਬਾਕੀ ਬਈ ਅੱਜ ਆਪਾਂ ਮਨਦੀਪ ਦਾ ਗਏ ਸੀ ਲਹਿੰਗਾ ਬੁੱਕ ਕਰਨ ਤੇ ਲਹਿੰਗੇ ਵਾਹਵਾ ਦੇਖੇ ਕਿਉਂਕਿ ਮਨਦੀਪ ਨੂੰ ਲੇਟ ਹੋ ਜੂ ਫਿਰ ਤੇ ਉਹਦੇ ਕਰਕੇ ਫਿਰ ਐ ਨਾ ਹਜੇ ਦਿਨ ਥੋੜ੍ਹੇ ਆ ਤੇ ਫਿਰ ਲਹਿੰਗਾ ਚਾਹੀਦਾ ਹਨਾ, ਆਪਾਂ ਨੂੰ ਆਪਣੀ ਮਨਪਸੰਦ ਦਾ। ਸੋ ਇਸ ਕਰਕੇ ਲਹਿੰਗਾ ਜਿਹੜਾ ਕਰੇ ਆਂਦਾ ਆ ਤੇ ਦੂਜੇ ਨੰਬਰ ਤੇ ਅ, ਸਾਹੀ ਚਿੱਠੀ ਲਿਆਂਦੀ ਆ ਕਿਉਂਕਿ ਸਾਹੀ ਚਿੱਠੀ ਆਪਾਂ ਬਸ ਹੁਣ ਇੱਕ ਅੱਧੇ ਦਿਨ ਚ ਭੇਜ ਦੇਣੀ। ਉਹਦੇ ਲਈ ਫਿਰ ਆਏ ਆ ਵੀ ਯਾਰ ਲੈ ਕੇ ਆਉਣੀ ਪੈਣੀ ਸੀ ਤੇ ਅੱਜ ਫਿਰ ਆਪਾਂ ਉਹਨਾਂ ਦੇ ਪ੍ਰੀਤੀ ਲਹਿੰਗਾ ਹਾਊਸ ਤੋਂ ਹੀ ਸਾਹੇ ਚਿੱਠੀ ਕਿਉਂਕਿ ਉਹਨਾਂ ਦੇ ਸਾਰਾ ਸਮਾਨ ਹੁੰਦਾ ਪ੍ਰੀਤੀ ਲਹਿੰਗਾ ਹਾਊਸ ਤੇ ਅ, ਸਾਹੇ ਚਿੱਠੀਆਂ ਚੂੜਾ ਕਲੀਰੇ ਜਵੈਲਰੀ ਲਹਿੰਗੇ ਸ਼ੇਰਵਾਨੀਆਂ ਕੋਟ ਪੈਂਟ ਜੋ ਤੁਸੀਂ ਲੈਣਾ ਚਾਹੋ ਬੰਦੇ ਤੋਂ ਲੈ ਕੇ ਬੁੜੀ ਤੱਕ ਦਾ ਜਿਹੜਾ ਬਰਾਈਡ ਤੋਂ ਲੈ ਕੇ ਗਰੂਮ ਤੱਕ ਦਾ ਸਾਰਾ ਸਮਾਨ ਅਵੇਲੇਬਲ ਹੁੰਦਾ ਉਹਨਾਂ ਕੋਲੇ ਜੋ ਵੀ ਤੁਸੀਂ ਚਾਹੋ। ਤੇ ਬਾਕੀ ਹੁਣ ਆਪਾਂ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿੱਦਾਂ ਲੱਗਦਾ।
ਬਾਏ ਬਾਏ ਜੀ। I hope ਤੁਸੀਂ ਵਿਆਹ ਨੂੰ ਇੰਜੋਏ ਕਰ ਰਹੇ ਹੋਵੋਗੇ, ਵਿਆਹ ਦੀਆਂ ਤਿਆਰੀਆਂ ਨੂੰ ਇੰਜੋਏ ਕਰ ਰਹੇ ਹੋਵੋਗੇ ਤੇ ਇੱਕ ਜਿਹੜਾ ਥੰਬਸ ਅਪ ਕਰ ਦਿਓ ਵੀ ਜੇ ਤੁਸੀਂ ਇੰਜੋਏ ਕਰ ਰਹੇ ਹੋ ਤੇ ਚੈਨਲ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। Bye bye, good.